ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ 21 ਮਾਰਚ 2025 ਨੂੰ ਇੱਕ ਗੱਲ ਕੀਤੀ ਅਖੇ ਦੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ ਤੋਂ ਮੈਂ ਬੇਨਤੀ ਕਰਨੀ ਚਾਹੁੰਦਾ ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ ਤੇ ਨਾ ਭਿੰਡਰਾ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸੋਭਦਾ ਨਹੀਂ ਹੈ ਠੀਕ ਹੈ ਭਾਈ ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕਿ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜੀ ਬੋਲੀ ਜਾਓ ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ ਉਹਨਾਂ ਨੂੰ ਖਲਨਾਇਕ ਨਾ ਦੱਸੋ ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਦੇ ਤੋਂ ਸਾਡੇ ਨਾਇਕਾਂ ਨੂੰ ਨੀਵਾ ਦਿਖਾਉਣਾ ਤੁਸੀਂ ਛੱਡ ਦਿਓ ਇਹੀ ਅਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ। ਐਮਰਜੈਂਸੀ ਲਾਗੂ ਕੀਤੀ। 11 ਲੱਖ ਬੰਦਾ ਜੇਲ੍ਹਾਂ ਚ ਸੁਟਿਆ ਤੇ ਵਿਪੱਖਸ਼ ਬਹੁਤ ਸਟਰੋਂਗ ਹੋ ਗਈ। ਦਸੰਬਰ 1984 ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ ਦੋ ਤਿੰਨ ਸੀਟਾਂ ਹੀ ਮਿਲਣੀਆਂ। ਉਹਨੇ ਸਾਰੀ ਕਾਂਗਰਸ ਬਿਠਾ ਕੇ ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ। ਉਹਨਾਂ ਦੇ ਫਿਰ ਇੱਕੋ ਤਰੀਕਾ ਹੈ ਸਿੱਖਾਂ ਨੇ ਜਾਇਜ਼ ਮੰਗਾ ਆਪਣੀਆਂ ਰਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਈਂ ਅਨੰਦਪੁਰ ਦੇ ਮਤੇ ਰਾਈਂ ਇਹ ਮਤਾ ਪਰਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ ਮੋਰੀਆਂ ਵਿੱਚ ਭਿੰਡਰਾਂ ਵਾਲਾ ਸੰਤ ਹੈ ਨਾਲ ਉਹਦੇ ਅਕਾਲੀ ਨੇ ਨਾਲ ਸ਼੍ਰੋਮਣੀ ਕਮੇਟੀ ਹੈ ਕਿਸੇ ਤਰ੍ਹਾਂ ਅਨੰਦਪੁਰ ਦੇ ਮਤੇ ਨੂੰ ਭਿੰਡਰਾਂ ਵਾਲੇ ਨੂੰ ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਵੇਂ ਇਉਂ ਦਿਖਾ ਦੇ ਡਿਫੇਮ ਕਰ ਦੇ ਇਹ ਅਤਵਾਦ ਵਖਵਾਦ ਦੀ ਗੱਲ ਕਰਦੇ ਨੇ ਉਹੀ ਗੱਲ ਹੋਈ মিডিਆ ਸਰਕਾਰ ਦਾ ਚੈਨਲ ਸਰਕਾਰ ਦੇ ਜਿਹੜੇ ਇੱਕਾ ਦੁੱਕਾ ਸਨ ਅਖਬਾਰਾਂ ਸਰਕਾਰ ਦੀਆਂ ਰਸਾਲੇ ਸਰਕਾਰ ਦੇ ਬਿਨਾ ਕਿਸੇ ਐਫ ਆਈ ਆਰ ਤੋਂ ਭਿੰਡਰਾ ਵਾਲੇ ਸੰਤ ਨੂੰ ਅਤਵਾਦੀ ਵਖਵਾਦੀ ਸਾਬਤ ਕੀਤਾ ਗਿਆ ਅਕਾਲ ਤਖਤ ਸਾਹਿਬ ਨੂੰ ਅਤਵਾਦੀਆਂ ਦਾ ਅੱਡਾ ਦੱਸਿਆ ਗਿਆ ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ ਉਹਨੂੰ ਮਾਰਨ ਵਾਲਾ ਕੌਣ ਹੁੰਦਾ ਹੀਰੋ ਨਾਇਕ ਬਲਕਿ ਚ ਵੋਟਾਂ ਲੈਣ ਲਈ ਭਿੰਡਰਾਵਾਲੇ ਸੰਤਾਂ ਨੂੰ ਮਾਰਿਆ ਸ਼ਹੀਦ ਕੀਤਾ 6 ਜੂਨ 1984 ਵਿੱਚ ਇੰਦਰਾ ਗਾਂਧੀ ਨੇ ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ ਇੰਦਰਾ ਗਾਂਧੀ ਦੇ ਫਰਜ਼ੰਦ ਜੀਵ ਗਾਂਧੀ ਨੇ 1 2 3 ਨਵੰਬਰ 1984 ਵਿੱਚ ਸਿੱਖਾਂ ਦੀ ਕਤਲੋਗਾਰਤ ਕਰਵਾਈ ਨਸਲ ਕੁਸ਼ੀ ਕਰਵਾਈ ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ ਇੰਦਰਾ ਗਾਂਧੀ ਦਾ ਛੱਡਿਆ ਤੀਰ ਸੀ ਉਹ ਟਿਕਾਣੇ ਲੱਗਾ ਵਾਕਿਆ ਹੀ ਹਿੰਦੂ ਲੋਕ ਮੰਨ ਚੁੱਕੇ ਸਨ ਸੰਤ ਭਿੰਡਰਾਂਵਾਲਾ ਆਤਵਾਦੀ ਹੈ ਉਹਨਾਂ ਨੇ ਫਿਰ ਦਸੰਬਰ 1984 ਦੀ ਇਲੈਕਸ਼ਨ ਵਿੱਚ ਰਜੀਵ ਗਾਂਧੀ ਨੂੰ 542 ਸੀਟਾਂ ਵਿੱਚੋਂ 414 ਸੀਟਾਂ ਜਿਤਾਈਆਂ ਤੇ ਪ੍ਰਾਈਮ ਮਿਨਿਸਟਰ ਬਣਾਇਆ। ਐਸ ਕਰਕੇ ਬਲੂ ਸਟਾਰ ਹੋਇਆ ਜੇ ਤੇ ਤੁਹਾਨੂੰ ਕੀ ਸਿਖਾਇਆ ਗਿਆ? ਅਖੇਦੀ ਭਿੰਡਰਾਵਾਲਾ ਅੱਤਵਾਦੀ ਸੀ, ਵੱਖਵਾਦੀ ਸੀ ਹਥਿਆਰ ਲੈ ਕੇ ਬੈਠਾ ਸੀ। ਅਕਾਲ ਤਖਤ ਤਾਂ ਹਮਲਾ ਹੋਇਆ। ਮੈਂ ਪੁੱਛਣਾ ਚਾਹੁੰਨਾ ਹੈ ਇਹ ਗੱਲ ਦਾ ਜਵਾਬ ਦਿਓ। ਭਿੰਡਰਾਵਾਲਾ ਅੱਤਵਾਦੀ ਸੀ, ਵੱਖਵਾਦੀ ਸੀ। ਅਖੇਦੀ ਉਹਨੇ 30 ਹਜ਼ਾਰ ਹਿੰਦੂ ਮਾਰਿਆ। ਉਨੇ ਰੇਪ ਕੀਤੇ ਕਰਵਾਏ ਕੋਈ ਇੱਕ ਤੇ ਐਫ ਆਈ ਆਰ ਉਹਦੇ ਤੇ ਦਰਜ ਚਾਹੀਦੀ ਸੀ ਨਾ 6 ਜੂਨ 1984 ਤੋਂ ਪਹਿਲਾਂ ਇਹ ਡਾ ਵੱਡਾ ਆਤਵਾਦੀ ਹੋਵੇ ਰੇਪਿਸਟ ਬੰਦਾ ਹੋਵੇ 30000 ਹਿੰਦੂ ਜਿੰਨੇ ਮਾਰਿਆ ਹੈ ਹਿੰਦੋਸਤਾਨੀਆਂ ਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਹੀ ਕੋਈ ਨਾ ਹੋਵੇ ਕੋਈ ਸੈਂਸਸ ਨਹੀਂ ਮਿਲੇਗਾ ਕੋਈ ਤੁਹਾਨੂੰ ਕਤਲੋਗਾਰਤ ਦੀ ਨਿਸ਼ਾਨੀ ਨਹੀਂ ਮਿਲੇਗੀ ਅਬਲਤੇ 780 ਹਿੰਦੂ ਵੀਰ ਦੀ ਮੌਤ ਹੋਈ ਹੈ ਉਸ ਸਮੇਂ ਦਰਮਿਆਨ ਉਹ ਵੀ ਸਰਕਾਰਾਂ ਨੇ ਆਪ ਬੱਸਾਂ ਚੋ ਲਾ ਕੇ ਮਾਰੇ ਸਨ ਭਿੰਡਰਾ ਵਾਲੇ ਨੂੰ ਡਿਫੇਮ ਕਰਨ ਦੇ ਲਈ ਇੱਕ ਗੱਲ ਹੁਣ ਆ ਜਾਓ ਦੂਸਰਾ ਪੱਖ ਭੈਰਵ ਦੱਤ ਪਾਂਡੇ ਗਵਰਨਰ ਆਫ ਪੰਜਾਬ ਜਦੋਂ ਨੂੰ ਪਤਾ ਲੱਗਾ ਵੀ ਹਰਮੰਦਰ ਸਾਹਿਬ ਤੇ ਹਮਲਾ ਹੋਣਾ ਹੈ ਉਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ ਇਟਸ ਸਿਵਲ ਮੈਟਰ ਐਂਡ ਥੇਅਰ ਇਜ਼ no need of military or center government involvement in punjab civil matter hai koi load nahi tusi dakhal do assi aape sambh lavange o di chitthi nu dar kinar kyon kita gaya o governor te atwadi nahi si na desh da banda si o te chalo ede agge a jao journal sina indian army da chief indira gandhi awaz de ke khendi hai journal sahib harmandir sahib te attack karna ਕਹਿੰਦਾ ਮੈਂ ਪਾਪ ਨਹੀਂ ਕਰ ਸਕਦਾ ਕਹਿੰਦੀ ਫਿਰ ਰਸਤਾ ਬਦਲ ਜਰਨਲ ਵੈਦਿਆ ਨੂੰ ਚੂਸ ਕੀਤਾ ਗਿਆ ਸਿਨਾ ਨੇ ਪ੍ਰੀਮਚੁਰ ਰਟਾਇਰਮੈਂਟ ਕਿਉਂ ਲਈ ਜੇ ਉਥੇ ਆਤਵਾਦੀ ਬੈਠੇ ਸਨ ਹਮਲਾ ਕਿਉਂ ਨਹੀਂ ਕੀਤਾ ਉਹ ਤੇ ਹਿੰਦੂ ਵੀਰ ਸੀ ਜਰਨਲ ਸਿਨਾ ਕਹਿੰਦਾ ਹੈ ਸੰਤ ਜਰਨੈਲ ਸਿੰਘ ਵਾਸ ਔਨ ਡਿਫੈਂਸਿਵ ਮੋਡ ਉਹਨਾਂ ਹਮਲਾ ਨਹੀਂ ਕੀਤਾ ਭਿੰਡਰਾਂ ਵਾਲੇ ਤੇ ਉਹਦੇ ਸਾਥੀਆਂ ਨੇ ਬਿਜਲੀ ਕੱਟ ਦਿਓ ਪਾਣੀ ਕੱਟ ਦਿਓ ਭੁਖੇ ਧਿਆਏ ਰਹਿਣਗੇ ਸਿੰਘ ਆਪੇ ਬਾਹਰ ਆਉਣਗੇ ਗ੍ਰਿਫਤਦਾਰੀ ਹੋਵੇਗੀ ਕਿਉਂ ਹਮਲਾ ਕਰਨਾ ਹੈ ਕਿਉਂ ਇਹ ਰਸਤਾ ਅਖਤਿਆਰ ਨਾ ਕੀਤਾ ਇੰਦਰਾ ਗਾਂਧੀ ਨੇ ਹੁਣ ਸਭ ਤੋਂ ਵੱਡਾ ਤਰਕ ਭਿੰਡਰਾਵਾਲੇ ਨੂੰ ਜੋ ਅਤਵਾਦੀ ਸਾਬਤ ਕਰਨ ਲਈ ਕੀਤਾ ਜਾਂਦਾ ਉਹ ਖੇਰੀ ਹਥਿਆਰ ਲੈ ਕੇ ਗੁਰਦੁਆਰੇ ਬੈਠਾ ਇਹ ਜਰਨਲ ਸਿਨਾ ਦੀ ਇੰਟਰਵਿਊ ਸੁਣਿਓ ਮੈਂ ਕਿਸੇ ਮਾਮੂਲੀ ਬੰਦੇ ਦੀਆਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਰਿਆ 1 ਆਫ ਦਾ ਟਾਪ ਰੈਂਕ ਉਹ ਬੰਦਾ ਹੈ ਇੰਗਲਿਸ਼ ਇੰਟਰਵਿਊ ਹੈ ਉਹ ਕਹਿੰਦਾ ਅਸਲ ਦੇ ਵਿੱਚ ਹੋਇਆ ਕੀ ਹਰਮੰਦਰ ਸਾਹਿਬ ਅਕਾਲ ਤਖਤ ਭਿੰਡਰਾਂ ਵਾਲਾ ਤੇ ਉਹਦੇ ਸਮਰਥਕ ਹਥਿਆਰ ਲੈ ਕੇ ਇਸ ਲਈ ਬੈਠੇ ਕਹਿੰਦਾ ਧਰਮ ਯੁੱਧ ਮੋਰਚਾ ਅਗਸਤ 1982 ਵਿੱਚ ਸ਼ੁਰੂ ਹੋਇਆ ਹੈ ਉਹਦੇ 2 ਮਹੀਨੇ ਬਾਅਦ ਅਕਤੂਬਰ 1982 ਦੇ ਵਿੱਚ ਸਰਸਵਾ ਦੇ ਵਿੱਚ ਚਕਰਾਤਾ ਦੇ ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਦਾ ਰੈਪਲੀਕਾ ਤਿਆਰ ਕਰਵਾ ਕੇ ਮਾਡਲ ਤਿਆਰ ਕਰਕੇ ਆਰਮੀ ਨੂੰ ਟ੍ਰੇਨਿੰਗ ਦਿਵਾਉਣੀ ਸ਼ੁਰੂ ਕਰ ਦਿੱਤੀ ਉਹ ਕਹਿੰਦਾ ਭੋਲਿਓ ਸਿੱਖੋ ਭਿੰਡਰਾ ਵਾਲਾ ਤੇ ਹਥਿਆਰ ਜੂਨ 1984 ਦੇ ਸਮੇਂ ਦੇ 1 ਸਾਲ ਦੇ ਦਰਮਿਆਨ ਹੀ ਇਕੱਠੇ ਕਰ ਰਿਆ ਸੀ ਤੁਹਾਨੂੰ ਕਿਉਂ ਨਹੀਂ ਸਮਝ ਹਥਿਆਰ ਲੈ ਕੇ ਤੇ ਉਹ ਬਹੁਤ ਦੇਰੀ ਨਾਲ ਅਕਾਲ ਤਖਤ ਤੇ ਬੈਠਾ ਹੈ ਉਹਦੇ ਹਥਿਆਰ ਇਕੱਠੇ ਕਰਨ ਤੋਂ ਪਹਿਲਾਂ ਹੀ ਇੰਦਰਾ ਗਾਂਧੀ ਟ੍ਰੇਨਿੰਗ ਦੁਆਰਾ ਹੀ ਸੀ ਆਰਮੀ ਨੂੰ ਹਰਮੰਦਰ ਕਿਵੇਂ ਢਾਉਣਾ ਹੈ ਤੂੰ ਨਿਸ਼ਾਨਾ ਕਿੱਥੇ ਗਿਆ 1984 ਦੀ ਇਲੈਕਸ਼ਨ ਜਿੱਤਣੀ ਹੈ ਪਿੰਡਰਾਂ ਵਾਲੇ ਨੂੰ ਆਤਵਾਦੀ ਸਾਬਤ ਕੀਤਾ ਹੈ ਉਹਨੂੰ ਮਾਰਨਾ ਹੈ ਆਪ ਬਲਕ ਵਿੱਚ ਹਿੰਦੂਆਂ ਦੀਆਂ ਵੋਟਾਂ ਲੈਣੀਆਂ ਵੀ ਇੰਦਰਾ ਗਾਂਧੀ ਦੇਵੀ ਐ ਜਿਨੇ ਰਾਕਸ਼ਸ ਮਾਰਿਆ ਪਿੰਡਰਾਂ ਵਾਲਾ ਆ ਮੁੱਦਾ ਸੀ ਉਹ ਕਹਿੰਦਾ ਫਿਰ ਜਦੋਂ ਇਹ ਰਿਪੋਰਟ ਲੀਕ ਹੋ ਗਈ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਇਟ ਇਜ਼ ਹਿਸ ਸੈਕ੍ਰੇਡ ਡਿਊਟੀ ਟੂ ਸਮੈਸ਼ ਦਾ ਐਨੀਮੀਜ਼ ਟੀਥ ਐਂਡ ਸੈਕਰੀਫਾਈਜ਼ ਹਿਸ ਲਾਈਫ ਵਾਈਲ ਫਾਈਟਿੰਗ ਕਹਿੰਦਾ ਫਿਰ ਮਰਦਾਂ ਦੀ ਨਿਸ਼ਾਨੀ ਐ ਆਪਣੇ ਘਰ ਮੰਦਰ ਨੂੰ ਬਚਾਉਣ ਲਈ ਹਥਿਆਰ ਲੈ ਕੇ ਬੰਦੇ ਨੇ ਤੇ ਜਾਨਵਾਰ ਦੇ ਨੇ ਉਹੀ ਕਰਮ ਪਿੰਡਰਾਂ ਵਾਲੇ ਨੇ ਕੀਤਾ ਉਹਨੇ ਸੋਚਿਆ ਅਕਾਲ ਤਖਤ ਢਾਇਆ ਜਾਣਾ ਹੈ ਹਥਿਆਰ ਲੈ ਕੇ ਬਹਿ ਜਾਵਾਂ ਜਿੰਨਾ ਨੁਕਸਾਨ ਘਟਾਇਆ ਜਾ ਸਕੇ ਉਹਨਾ ਘਟਾ ਲਵਾਂ ਤੇ ਸਾਨੂੰ ਕੀ ਪੜਾਇਆ ਗਿਆ ਸਕੂਲਾਂ ਚ ਚੈਨਲਾਂ ਤੇ ਕੀ ਵਿਖਾਇਆ ਗਿਆ ਪਿੰਡਰਾਂ ਵਾਲਾ ਹਥਿਆਰ ਨਾ ਰੱਖਦਾ ਹਮਲਾ ਨਾ ਦਾ ਅੱਛਾ ਮੈਂ ਪੁੱਛਦਾ ਪਿੰਡਰਾਂ ਵਾਲਾ ਤੇ ਬੈਠਾ ਹੈ ਅਕਾਲ ਤਖਤ ਤੇ ਤੁਸੀਂ 40 ਗੁਰਦੁਆਰਿਆਂ ਤੇ ਹਮਲਾ ਕੀਤਾ ਹਿੰਦੁਸਤਾਨ ਦੇ ਅੰਦਰ ਉੱਥੇ ਸਾਰੇ ਹੀ ਭਿੰਡਰਾਂ ਵਾਲੇ ਬੈਠੇ ਸਨ ਚਲੋ ਭਾਜਪਾ ਦੀ ਸਰਕਾਰ ਹੈ ਗ੍ਰਹਿ ਮੰਤਰੀ ਵੀ ਇਹਨਾਂ ਦੇ ਨੇ ਇਹਨਾਂ ਦੇ ਹੀ ਢੜੇ ਦੇ ਬਹੁਤ ਚੋਟੀ ਦੇ ਆਗੂ ਰਹੇ ਸੁਬਰਾਮਣੀਅਮ ਸਵਾਮੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਇੰਟਰਵਿਊ ਹੋਈ ਪੁੱਛਿਆ ਗਿਆ ਭਿੰਡਰਾਂ ਵਾਲਾ ਹਤਵਾਦੀ ਸੀ ਚੋਟੀ ਦਾ ਲੀਡਰ ਹੈ सनातनियां ਦਾ ਹਿੰਦੂ ਮਤ ਦਾ ਕਹਿੰਦਾ ਸੰਤ ਭਿੰਡੜਾ ਵਾਲੇ ਬਹੁਤ ਆ ਰਿਲੀਜੀਅਸ ਪ੍ਰੀਚਰ ਪੂਰਨ ਸੰਤ ਸਨ ਧਾਰਮਿਕ ਅਕੀਦਾ ਸੀ ਉਹਨਾਂ ਦਾ ਉਹ ਕਹਿੰਦਾ ਮੈਨੂੰ ਇੱਕ ਵਾਰ ਸੋਵੀਅਤ ਯੂਨੀਅਨ ਦੇ ਅੰਬੈਸਡਰ ਨੇ ਪੁੱਛਿਆ ਵੀ ਤੂੰ ਭਿੰਡੜਾ ਵਾਲੇ ਦੀ ਸਪੋਰਟ ਕਿਉਂ ਕਰਦਾ ਤੇ ਸੁਬਰਾਮਣੀਮ ਕਹਿੰਦਾ ਮੈਂ ਉਸ ਨੂੰ ਆਖਿਆ ਸੀ ਮੈਂ ਉਹਦੀ ਸਪੋਰਟ ਨਹੀਂ ਕਰਦਾ ਉਹ ਟੈਰਰਿਸਟ ਨਹੀਂ ਹੈ he was holding a press conference daily at akal takh. oh kehnda kade atwadi press conference karde vekhe ne dharmik mandiran ch. ode kol te kull jaan de leader aa rahe ne oh kada atwadi hai. main kehna chahuna hai grah mantri ji pehla aap de ghar vich hi faisla kar lo kujh tvaade bande pindran waleyan nu santan de ne te tusi onan nu neema vikha rahe ho. ਰਈਗਾਲ ਨੰਦਪੁਰ ਦੇ ਮਤੇ ਦੀ ਉਥੇ ਇੱਕ ਵੀ ਮਤਾ ਇਦਾਂ ਦਾ ਨਹੀਂ ਜਿੱਥੇ ਹਿੰਦੁਸਤਾਨ ਦੇ ਟੋਟੇ ਕਰਨ ਦੀ ਗੱਲ ਲਿਖੀ ਹੋਵੇ ਜਾਂ ਭਿੰਡਰਾ ਵਾਲਿਆਂ ਪ੍ਰਚਾਰ ਕੀਤਾ ਹੋਵੇ